ਸਮਾਜ ਦੇ ਵਿੱਚ ਬਹੁਤ ਸਾਰੇ ਐਸੇ ਪਰਿਵਾਰ ਨੇ ਜਿਨ੍ਹਾਂ ਦੇ ਵਿੱਚ ਆਪਸੀ ਝਗੜੇ ਹੁੰਦੇ ਰਹਿੰਦੇ ਨੇ। ਬਹੁਤ ਸਾਰੇ ਐਸੇ ਹੈਵਾਨ ਵੀ ਨੇ ਜੋ ਕਿ ਨਸ਼ੇ ਦੇ ਵਿੱਚ ਆਪਣੇ ਘਰ ਵਾਲੀ ਅਤੇ ਆਪਣੇ ਬੱਚਿਆਂ ਦੇ ਨਾਲ ਕੁੱਟਮਾਰ ਕਰਦੇ ਨੇ। ਤਾਜ਼ਾ ਮਾਮਲਾ ਬਟਾਲੇ ਦੇ ਨੇੜਲੇ ਪਿੰਡ ਸ਼ਾਹਬਾਦ ਤੋਂ ਸਾਹਮਣੇ ਆਇਆ ਹੈ, ਜਿੱਥੋਂ ਦੇ ਰਹਿਣ ਵਾਲੇ ਜਗੀਰ ਸਿੰਘ ਵੱਲੋਂ ਲਗਾਤਾਰ ਹੀ ਆਪਣੀ ਘਰਵਾਲੀ ਅਤੇ ਆਪਣੇ ਬੱਚਿਆਂ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਬੱਚੇ ਜੋ ਪੈਸੇ ਕਮਾ ਕੇ ਲਿਆਉਂਦੇ ਨੇ, ਉਹਨਾਂ ਦਾ ਪਿਓ ਉਹ ਵੀ ਖੋਹ ਕੇ ਲੈ ਜਾਂਦਾ ਹੈ। ਜਿਸ ਤੋਂ ਬਾਅਦ ਦੁਖੀ ਹੋ ਕੇ ਜਗੀਰ ਸਿੰਘ ਦੇ ਛੋਟੇ ਭਰਾ ਨੇ ਕੁੱਟਮਾਰ ਦੀ ਵੀਡੀਓ ਬਣਾਈ ਅਤੇ ਵਾਇਰਲ ਕਰ ਦਿੱਤੀ। ਜਾਣਕਾਰੀ ਦਿੰਦੇ ਹੋਏ ਜਗੀਰ ਸਿੰਘ ਦੇ ਛੋਟੇ ਭਰਾ ਨੇ ਦੱਸਿਆ ਕਿ ਉਹਨਾਂ ਦਾ ਭਰਾ ਸਾਨੂੰ ਬਹੁਤ ਤੰਗ ਕਰਦਾ ਹੈ ਅਤੇ ਆਪਣੀ ਘਰਵਾਲੀ ਤੇ ਬੱਚਿਆਂ ਦੇ ਨਾਲ ਕੁੱਟਮਾਰ ਕਰਦਾ ਹੈ ਤੇ ਨਾਲ ਹੀ ਉਸਨੇ ਇਹ ਵੀ ਦੱਸਿਆ ਕਿ ਰੋਜ਼ਾਨਾ ਆਪਣੀ ਘਰਵਾਲੀ ਦੇ ਨਾਲ ਕੁੱਟਮਾਰ ਕਰਦਾ ਹੈ ਅਤੇ ਕੁੱਟ-ਕੁੱਟ ਕੇ ਉਸਨੇ ਆਪਣੀ ਘਰਵਾਲੀ ਨੂੰ ਪਾਗਲ ਕਰ ਦਿੱਤਾ ਹੈ। ਇੱਥੋਂ ਤੱਕ ਕਿ ਬੱਚੇ ਜੋ ਪੈਸੇ ਦਿਹਾੜੀ ਕਰਕੇ ਕਮਾ ਕੇ ਲਿਆਉਂਦੇ ਨੇ, ਉਹਨਾਂ ਕੋਲੋਂ ਵੀ ਉਹ ਖੋਹ ਕੇ ਲੈ ਜਾਂਦਾ ਹੈ।
ਮੈਂ ਜੀ ਪਹਿਲਾਂ ਦਿੱਲੀ ਰਹਿੰਦਾ ਸੀ, ਉਸ ਤੋਂ ਬਾਅਦ ਮੈਂ ਦਸ ਬਾਰਾਂ ਸਾਲ ਪਹਿਲਾਂ ਆਇਆ ਵਾਂ, ਬ ਪੰਦਰਾਂ ਸੋਲਾਂ ਸਾਲ ਹੋ ਗਿਆ ਆਏ ਨੂੰ। ਆ ਕੇ ਮਕਾਨ ਬਣਾਇਆ ਵੇ ਹੈਂ, ਸਾਰਾ ਪੈਸਾ ਪਹਿਲਾਂ ਵੀ ਚੁਰਾਨਵੇਂ 'ਚ ਮੈਂ ਲਾ ਕੇ ਗਿਆ, ਉਸ ਤੋਂ ਬਾਅਦ ਆ ਕੇ ਫਿਰ ਮੈਂ ਪੈਸਾ ਲਾਇਆ। ਇਹਨੇ ਰੋਜ਼ ਘਰ ਲੜਾਈ ਝਗੜਾ ਕਰਨਾ ਹੈਂ। ਮੈਂ ਦੁਖੀ ਹੋ ਕੇ ਸ਼ਹਿਰ ਚਲਾ ਗਿਆ। ਉੱਥੇ ਮੈਂ ਕਿਰਾਏ 'ਤੇ ਰਹਿੰਦਾ ਸੀ, ਪਹਿਲਾਂ ਆਪਣਾ ਮਕਾਨ ਲਿਆ ਸੀ ਸਟੇਸ਼ਨ ਵੱਲ, ਉਸ ਤੋਂ ਬਾਅਦ ਮੈਂ ਕਿਰਾਏ 'ਤੇ ਰਹਿੰਦਾ ਰਿਹਾ। ਅਤੇ ਘਰ ਅੱਜ ਤੋਂ ਦਸ ਸਾਲ ਪਹਿ ਦਸ ਸਾਲ ਪਹਿਲਾਂ ਮਾਤਾ ਇੱਥੋਂ ਅਲੱਗ ਹੋ ਗਈ, ਜ਼ਮੀਨ ਮਾਤਾ ਦੀ ਵੀ ਇਹੋ ਹੀ ਵਾਹਣ ਡਿਆ। ਮੈਂ ਉਹ ਰੋਟੀ ਮੈਂ ਆਉਂਦਾ ਸੀ, ਰੋਟੀ ਖਾ ਜਾਣੀ, ਮਾਤਾ ਕੋਲ ਬਹਿ ਖਲੋ ਜਾਣਾ, ਹਾਲ ਚਾਲ ਪੁੱਛ ਜਾਣਾ ਹੈਂ। ਉਹ ਤੋਂ ਬਾਅਦ ਹੁਣ ਮਾਤਾ ਨੂੰ ਹੋ ਗਿਆ ਅਟੈਕ, ਉਹਨਾਂ ਦੀ ਵਨ ਸਾਈਡ ਰੁਕ ਗਈ ਹੈ। ਹੁਣ ਮੈਂ ਘਰ ਆ ਗਿਆ, ਇਹਨੂੰ ਸ਼ੱਕ ਹੋ ਗਿਆ ਕਿ ਹੋਰੇ ਮੇਰੀ ਜਾਇਦਾਦ ਖੋਹਣ ਆ ਗਿਆ ਵੇ। ਇਹ ਜਿਹੜੀ ਜਾਇਦਾਦ ਆ ਇਹ ਸਾਡੇ ਦਾਦਾ ਲਈ ਚੱਲੀ ਆ ਰਹੀ ਹੈ। ਇਹਦੇ ਵਿੱਚ ਜੋ ਮੇਰਾ ਅਧਿਕਾਰ ਆ ਉਹ ਤਾਂ ਮੈਨੂੰ ਕਾਨੂੰਨੀ ਤੌਰ 'ਤੇ ਮਿਲ ਹੀ ਜਾਣਾ, ਮੈਨੂੰ ਇਹਨਾਂ ਦੀ ਜਾਇਦਾਦ ਤਾਂ ਲੈਣੀ ਨਹੀਂ ਗੀ। ਹੁਣ ਵੀ ਮੈਨੂੰ ਅੱਜ ਪੰਦਰਾਂ ਸਤਾਰਾਂ ਦਿਨ ਹੋ ਗਿਆ ਆਏ ਨੂੰ, ਅੱਜ ਅਠਾਰਾਂ ਦਿਨ ਹੋ ਗਿਆ। ਹੁਣ ਇਹ ਮਤਲਬ ਕਿ ਹਸਪਤਾਲ ਆ ਬੈਠਾ ਦਾ, ਛੁੱਟੀ ਉਹਨਾਂ ਨੇ ਦੇ ਦਿੱਤੀ ਹੈ। ਲੜਾਈ ਮਾਮੂਲੀ ਹੋਈ, ਇਹਨੇ ਮੇਰੇ ਚਪੇੜ ਮਾਰੀ ਹੈ, ਮੈਂ ਵੀ ਅੱਗੋਂ ਮਾਰਤੀ ਹੈ, ਗੱਦੇ 'ਤੇ ਡਿੱਗਿਆ, ਇਹ ਤੋਂ ਵੱਧ ਕੋਈ ਗੱਲ ਨਹੀਂ ਹੋਈ।
ਵੀਡੀਓ ਜਿਹੜੀ ਇਹ ਵਾਇਰਲ ਹੋਣ ਦੀ ਆ ਕੁੱਤਿਆਂ ਦੀ, ਉਹ ਕਾਹਦੀ ਵੀਡੀਓ ਆ ਤੇ ਕਿੰਨੇ ਬਣਾਈ?
ਉਹ ਵੀਡੀਓ ਕੱਲ੍ਹ ਮੈਂ ਜਦੋਂ ਇੱਥੇ ਘਰ ਹੀ ਲੰਮਾ ਪਿਆ, ਦੁ- ਦੁਪਹਿਰ ਦਾ ਟਾਈਮ ਸੀ ਅਤੇ ਮੈਂ ਡੇਰੇ ਤੋਂ ਆਇਆ ਵਾਂ ਅਤੇ ਮੈਂ ਆ ਕੇ ਇੱਥੇ ਲੰਮਾ ਪਿਆ ਵਾਂ, ਕਿਉਂਕਿ ਕਈ ਵਾਰੀ ਇਹ ਵੀ ਕੰਮ ਲੱਗੀ ਹੁੰਦੀ ਹੈ ਅਤੇ ਬਾਥਰੂਮ ਮੰਮੀ ਨੂੰ ਆਉਣਾ ਹੁੰਦਾ, ਜਿੰਨੀ ਦੇਰ ਇਹਦਾ ਵੱਡਾ ਭਰਾ ਆ ਉਹਦੀ ਘਰ ਦੀ ਆਉਂਦੀ ਹੈ, ਇਹ ਵੀ ਨਾਲ ਨਵਾਉਂਦੀ ਧਵਾਉਂਦੀ ਹੈ, ਰੋਟੀ ਪਾਣੀ ਖਵਾ ਦਿੰਦੇ ਨੇ ਮਾਤਾ ਨੂੰ। ਕਿਸੇ ਵੇਲੇ ਨਹੀਂ ਕੋਈ ਹੁੰਦਾ ਤਾਂ ਮੈਂ ਕਰਾ ਦਿੰਦਾ। ਇਹ ਆਇਆ ਮੋਪੜ ਲੈ ਕੇ ਸਿੱਧਾ ਅੰਦਰ ਆਇਆ ਵੇ, ਆਉਂਦਾ ਹੀ ਪਹਿਲਾਂ ਰਸੋਈ 'ਚ ਵੜਿਆ ਵੇ, ਇਹ ਅੰਦਰ ਹੀ ਸੀ, ਅੰਦਰੋਂ ਬਾਹਰ ਨਿਕਲਦੇ ਇਹਨੂੰ ਆ- ਉਹ ਵੇਖੀ ਰਹੇ ਵੀਡੀਓ 'ਚ, ਕਿੱਥੇ ਆ ਸੌਦਾ, ਕਿੱਥੇ ਆ ਸੌਦਾ, ਬਸ ਨਾਲ ਕੁੱਟਣਾ ਚਾਲੂ ਕਰ ਦਿੱਤਾ। ਉਹ ਤੋਂ ਬਾਅਦ ਆ ਮੁੜ ਕੇ ਇਹ ਵਿਚਾਰੀ ਬਹਿ ਗਈ, ਰੋਂਦੀ ਰਹੀ ਰੋਂਦੀ ਰਹੀ ਅਤੇ ਉਹ ਤੋਂ ਬਾਅਦ ਆ ਵੱਡੀ ਭਰਜਾਈ ਆਈ, ਇਹ ਭਤੀਜੀ ਸਾਡੀ ਆਈ, ਇਹ ਰੋਈ ਜਾਵੇ, ਮੈਂ ਵੀ ਭਾਵੁਕ ਹੋ ਗਿਆ ਥੋੜ੍ਹਾ ਜਿਹਾ ਹੈਂ। ਉਹ ਤੋਂ ਬਾਅਦ ਮੈਂ ਮੋਪੜ ਲੈ ਕੇ ਅਤੇ ਇੱਧਰ ਨੂੰ ਚਲਾ ਗਿਆ ਵਾਂ ਦੁਕਾਨ ਤੱਕ ਵੱਲ ਨੂੰ।
ਕਿੰਨਾ ਕੁ ਦੁੱਖ ਹੁੰਦਾ ਜਦੋਂ ਕਿਸੇ ਦੀ ਧੀ ਨੂੰ ਜਾਂ ਆਪਣੀ ਵਹੁਟੀ ਨੂੰ ਇਦਾਂ ਕੁੱਟਣਾ, ਕਿਵੇਂ ਵੇਖਦੇ ਹੋ?
ਜੇ ਦੁੱਖ ਦੀ ਗੱਲ ਜੇ ਕਰੀਏ ਤਾਂ ਦੁੱਖ ਤਾਂ ਵੇਖੋ ਉਹ ਵੀ ਕਿਸੇ ਦੀ ਧੀ ਹੈ ਹੈਂ।
ਹੈ ਤੇ ਉਹ ਸਾਡੀਆਂ ਵੀ ਤੇ ਧੀਆਂ ਕਿਸੇ ਦੇ ਘਰ 'ਚ ਰਹਿੰਦੀਆਂ ਨੇ। ਗਲਤੀ ਇਨਸਾਨ ਕੋਲ ਹੁੰਦੀ, ਇੱਕ ਵਾਰੀ ਹੁੰਦੀ, ਦੋ ਵਾਰੀ ਹੁੰਦੀ, ਉਹ ਉਹਨੂੰ ਮਾਰ ਮਾਰ ਕੇ ਦੇਖੋ ਪਾਗਲ ਕਰ ਛੱਡਿਆ। ਉਹ ਵੀ ਕੀ ਕਰੇ ਵਿਚਾਰੀ, ਹੈਂ? ਜੇ ਬੱਚੇ ਮੰਨ ਲਓ, ਮੈਂ ਮੰਨਦਾ ਮੈਂ ਇਹ ਗੱਲ, ਮੈਨੂੰ ਵੀ ਪਤਾ ਵੀ ਘਰ ਦਾ ਸਮਾਨ ਵੇਚ ਦਿੰਦੇ ਨੇ, ਕਈ ਵਾਰੀ ਦਾਣੇ ਵੇਚ ਦਿੰਦੇ, ਪਰ ਤੂੰ ਰਾਸ਼ਨ ਪਾਵੇਂ ਘਰ ਲਿਆ ਕੇ, ਹੈਂ, ਤੂੰ ਰਾਸ਼ਨ ਪਾਵੇਂ ਘਰ ਲਿਆ ਕੇ ਤੇ ਉਹਨਾਂ ਨੂੰ ਸਮਾਨ ਵੇਚਣ ਦੀ ਕੀ ਲੋੜ ਆ? ਬੱਚਿਆਂ ਨੂੰ ਕਹਿੰਦਾ ਜੇ ਚਾਰ ਸੌ ਕਮਾਇਆ ਤਾਂ ਮੈਨੂੰ ਚਾਰ ਸੌ ਹੀ ਦੇ ਦਿਓ। ਮੈਂ ਉੱਧਰੋਂ ਆਇਆ ਤੇ ਫੇਰ ਹਾਕੀ ਨਾਲ ਕੁੱਟਣ ਡਿਆ ਉਹਨੂੰ। ਮੈਂ ਉੱਥੇ ਖਲੋ ਕੇ ਫੇਰ ਮੂਵੀ ਬਣਾ ਲਈ। ਫੇਰ ਮੈਂ ਗਿਆ, ਉਹ ਤੋਂ ਬਾਅਦ ਤੀਜੀ ਵਾਰੀ ਇਹਨੇ ਫੇਰ ਕੁੱਟਿਆ। ਸਵਾ ਘੰਟੇ ਦੇ ਵਿੱਚ ਇਹਨੇ ਘੰਟੇ ਦੇ ਵਿੱਚ ਤਿੰਨ ਵਾਰੀ ਕੁੱਟਿਆ।
ਦੂਜੇ ਪਾਸੇ ਜਗੀਰ ਸਿੰਘ ਦੀ ਘਰਵਾਲੀ ਨੇ ਦੱਸਿਆ ਕਿ ਲੰਮੇ ਸਮੇਂ ਤੋਂ ਉਸ ਦਾ ਘਰਵਾਲਾ ਉਸ ਦੇ ਨਾਲ ਕੁੱਟਮਾਰ ਕਰਦਾ ਆ ਰਿਹਾ ਹੈ ਅਤੇ ਵਾਰ-ਵਾਰ ਸਮਝਾਉਣ ਤੇ ਵੀ ਨਹੀਂ ਸਮਝਦਾ। ਪਰਮਾਤਮਾ ਕੋਲੋਂ ਸਿਰਫ ਘਰ ਦੇ ਵਿੱਚ ਸੁੱਖ ਸ਼ਾਂਤੀ ਮੰਗਦੀ ਹਾਂ, ਸਾਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ।
ਮੈਂ ਭਾਜੀ ਮੈਂ ਜੋ ਤੇ ਮੈਂ ਕਰਦੇ ਮੈਂ ਇਹਨਾਂ ਮੈਨੂੰ ਗਮ ਪਾਲਣੇ, ਮੇਰਾ ਪਿਆਰ ਕਰਨੇ, ਬੱਚਿਆਂ ਨਾਲ ਪਿਆਰ ਕਰਨੇ। ਮੈਨੂੰ ਕੁਛ ਕੱਖ ਨਹੀਂ ਅੱਗੋਂ ਮੰਗਦੀ ਹੈਗੀ, ਇਹਨਾਂ ਕੋਲ ਮੰਗਦੀ। ਮੈਂ ਚਲੋ ਬੱਚੇ ਲਿਆਂਦੇ, ਚਲੋ ਘਰ ਸੌਦਾ ਘਰ ਮੁੱਕ ਜਾਂਦਾ, ਲਿਆਉਣਾ ਪੈਂਦਾ। ਆਹ ਚਲੋ ਘਰ ਦੇ ਬ- ਬੱਚੇ ਹੁੰਦੇ, ਬੱਚੇ ਮੇਰੇ, ਬੱਚਿਆਂ ਨਾਲ ਪਿਆਰ ਕਰੀ, ਮੇਰੇ ਨਾਲ ਪਿਆਰ ਕਰੀ। ਅਜੇ ਮੈਂ ਕੋਈ ਕੋਟੀ ਨਹੀਂ ਖਾਂਦੀ।
ਬਿਲਕੁਲ, ਕਹਿੰਦੇ ਕਿ ਸਮਾਨ ਘਰ ਦਾ ਵੇਚਿਆ ਜਾਂਦਾ ਬੱਚਿਆਂ ਨੂੰ, ਮਾਂ ਦੱਸਦੀ ਨਹੀਂ, ਘਰ ਵਾਲੀ ਮੇਰੀ ਦੱਸਦੀ ਨਹੀਂ, ਫਿਰ ਮੈਂ ਗੁੱਸੇ 'ਚ ਆਣ ਕੇ ਮਾਰਦਾ ਵਾਂ।
ਚਲੋ ਇਹ ਹੈਗੀ ਫਰਿੱਜ ਹੈਗੀ ਟੁੱਟੀ ਭੱਜੀ, ਮੈਂ ਦਿਹਾੜੀ ਆਈ ਵੇਚਦੀ ਉਹਨੂੰ ਕੋਲ ਫਰਿੱਜ ਦਿਹਾੜੀ ਦਿਹਾੜੀ ਉਹ ਸਾਰੀ ਟੁੱਟੀ ਭੱਜੀ ਦਿਹਾੜੀ ਚਲੋ ਆਈ।
ਨਹੀਂ, ਉਹ ਵੇਚੀ ਕਿਉਂ ਸੀ ਫਿਰ? ਉਹ ਕਹਿੰਦੇ ਮੈਨੂੰ ਦੱਸਿਆ ਵੀ ਨਹੀਂ, ਜਾਂ ਦੱਸ ਦਿੰਦੇ।
ਚੱਲ ਦੱਸੇ ਤੇ ਭਾਜੀ ਸਾਡੀ ਟੁੱਟ ਗਈ ਦਿਹਾੜੀ, ਉਹਨੂੰ ਕਹਾਣੀ ਹੈ ਕਹਾਣੀ ਸਾਰੀ ਟੁੱਟੀ ਭੱਜੀ ਤੇ ਤਾਂ ਦਿੱਤੇ ਦੋ ਸੌ ਦੀ ਵੇਚੀ ਆਈ ਉਹ। ਹਾਂਜੀ।
ਪੱਖਾ ਵੇਚਤਾ ਘਰ ਦਾ?
ਹਾਂਜੀ।
ਪੱਖਾ ਵੀ ਵੇਚਤਾ ਲਾ?
ਉਹਦੇ ਉਹਦੇ ਵੀਡੀਓ ਟੁੱਟ ਟੁੱਟ ਕੇ ਤਾਂ ਟੁੱਟੇ ਤਾਂ ਫਿਰ ਦੁਕਾਨ ਜੀ ਤੈਨੂੰ ਕਾ ਜੀ ਕਰਦਾ, ਦੁਕਾਨ ਜੀ ਤੈਨੂੰ ਜੀ ਕਰਦਾ। ਗਾਂਹ ਗਲਤੀ ਕਰਨੀ ਅੱਗੇ ਚਲੋ ਜੇ ਬੱਚਿਆਂ ਨਾਲ ਪਿਆਰ ਕਰ, ਬੱਚਿਆਂ ਨਾਲ ਚੰਗਾ ਰਹੇ ਸਾਡੇ ਨਾਲ।
ਕਣਕ ਵੀ ਵੇਚ
ਬਿਲਕੁਲ।
ਹਾਂਜੀ।
ਲਗਾਤਾਰ ਇੱਦਾਂ ਮਾਰ ਕੁਟਾਈ ਹੁੰਦੀ ਹੈ?
ਕਣਕ ਵੀ ਵੇਚਤੀ।
ਇੱਦਾਂ ਹੀ ਮਾਰ ਕੁਟਾਈ ਹੁੰਦੀ ਸੁਰਜੀਤ ਜੀ?
ਇੱਦਾਂ ਹੀ ਕਰਦੇ ਰਹੇ ਨੇ।
ਕਣਕ ਵੀ ਕਹਿੰਦੇ ਵੇਚੀ ਘਰ ਦੀ?
ਹਾਂਜੀ, ਜੋ ਦਿੱਤੀ ਉਹ ਲੋੜ ਤਾਂ ਦਿੱਤੀ ਦਿੱਤੀ ਕੁਛ ਦਿੱਤਾ ਹੀ ਉਹ ਦਿੱਤੇ।
ਨਹੀਂ, ਕਿਉਂ ਵੇਚੀ ਕਿਉਂ ਸੀ? ਘਰ ਨਹੀਂ ਖਾਣ ਲਈ ਕੁਝ?
ਉਹਦਾ ਨਹੀਂ ਖਾਣਾ ਸੌਦਾ ਨਹੀਂ ਕੋ ਤਾਂ ਦਿੱਤੀ ਤਾਂ ਵੇਚੀ। ਹਾਂਜੀ।
ਤੇ ਕੰਮ ਨਹੀਂ ਕਰਦਾ ਘਰ ਵਾਲਾ ਤੁਹਾਡਾ?
ਹਾਂਜੀ, ਉਹ ਤੇ ਵਿਹਲੇ ਉਹ ਸਾਰੇ ਚੂੜਾ ਖਰਾਬ। ਹਾਂਜੀ, ਮੈਂ ਤੇ ਪੈਸਾ ਲੈ ਬੱਚਾ ਨਾਲ ਪਿਆਰ ਕਰਿਆ ਲੈਣਾ ਆਈ ਦੁਕਾਨ ਜਾਂਦੇ ਚਾ ਕਰਾਂ ਚਾ ਤਾਂ ਸਭ ਮੈਂ ਤਾਂ ਕੋਈ ਕੱਖ ਨਹੀਂ ਮੰਗਦੀ, ਨਾ ਕੋਈ ਮੰਗਦੀ ਨਾ ਕੋਈ।
ਦੂਜੇ ਪਾਸੇ ਜਦੋਂ ਜਗੀਰ ਸਿੰਘ ਦੇ ਨਾਲ ਗੱਲ ਕਰਨੀ ਚਾਹੀ, ਪਰ ਸ਼ਰਾਬ ਦੇ ਨਸ਼ੇ ਕਾਰਨ ਉਸਨੇ ਕੋਈ ਵੀ ਜਵਾਬ ਨਹੀਂ ਦਿੱਤਾ ਅਤੇ ਆਪਣੇ ਘਰ ਤੋਂ ਚਲਾ ਗਿਆ। ਪਰ ਉਸਨੇ ਇੱਕ ਗੱਲ ਜ਼ਰੂਰ ਕਹੀ ਕਿ ਮੇਰੇ ਪੁੱਤ ਸਿੱਧੇ ਨੇ ਅਤੇ ਮੇਰਾ ਭਰਾ ਉਹਨਾਂ ਨੂੰ ਮੇਰੇ ਖਿਲਾਫ ਭੜਕਾਉਂਦਾ ਰਹਿੰਦਾ ਹੈ। ਮੇਰੇ ਤੋਂ ਪਿੱਛੇ ਘਰ ਦਾ ਸਾਰਾ ਸਮਾਨ ਵੇਚ ਦਿੰਦੇ ਨੇ, ਇੱਥੋਂ ਤੱਕ ਕਿ ਸਰਕਾਰੀ ਕਣਕ ਵੀ ਵੇਚ ਦਿੱਤੀ ਹੈ ਅਤੇ ਗੁੱਸੇ ਦੇ ਵਿੱਚ ਆ ਕੇ ਫਿਰ ਮੈਨੂੰ ਕੁੱਟਮਾਰ ਕਰਨੀ ਪੈਂਦੀ ਹੈ। Live Punjabi TV ਦੇ ਲਈ ਭੋਪਾਲ ਸਿੰਘ ਦੀ ਰਿਪੋਰਟ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.